ਸਤਿ ਸ੍ਰੀ ਅਕਾਲ ਪੰਜਾਬੀ ਵੀਰੋ, ਮੈਂ ਤੁਹਾਡਾ ਸੰਦੀਪ ਸ਼ਰਮਾ ਤੇ ਤੁਸੀਂ ਵੇਖ ਰਹੇ ਹੋ ਨਾਲੇ ਬੋਲਦਾ ਪੰਜਾਬ ਤੇ ਬਾਤਾਂ ਪੰਜਾਬ। ਤੇ ਸਾਡੇ ਨਾਲ ਭਰਾ ਸੁਖਜਿੰਦਰ ਜੀ ਢਵਾਲੀ ਤੋਂ ਸਾਡੇ ਨਾਲ ਮੌਜੂਦ ਨੇ ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਆਂ ਵੀ ਕੀ ਕੱਲ ਨੂੰ ਜਿਹੜੇ ਮਾਹੌਲ ਨੇ ਵੋਟਾਂ ਦੇ ਤੇ ਬਹੁਤ ਜਿਹੜੇ ਭਖਵੇਂ ਜਿਹੜੇ ਮਾਹੌਲ ਨੇ। ਤੇ ਭਰਾ ਸੁਖਜਿੰਦਰ ਜੀ ਆਪਣੇ ਬੈਠੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਖਜਿੰਦਰ ਜੀ, ਠੀਕ ਹੋ?
ਬਹੁਤ ਵਧੀਆ, ਚੜ੍ਹਦੀ ਕਲਾ।
ਕਿਵੇਂ ਲੱਗ ਰਿਹਾ ਵੀ ਹੁਣ ਜਿਹੜੀਆਂ ਵੋਟਾਂ ਆਉਣ, ਉਹਨਾਂ ਬਾਰੇ ਕੀ ਸਵਾਲ ਕਰਨਾ ਚਾਹੁੰਦੇ ਹੋ? ਪਹਿਲਾਂ ਤਾਂ ਵੱਡੀ ਗੱਲ ਹੈ, ਸਵਾਲ ਕਰ ਲਈਏ।
ਆਪਾਂ ਬੇਨਤੀ ਕਰਦੇ ਆਂ ਆਪਣੇ ਮਾਧਿਅਮ ਦੇ ਜ਼ਰੀਏ, ਕੱਲ ਨੂੰ ਜਾਣੀ ਕਿ 14 ਦਸੰਬਰ ਨੂੰ ਐਤਵਾਰ ਆ, ਛੁੱਟੀ ਵਾਲਾ ਦਿਨ ਆ ਤੇ ਵੋਟਾਂ ਦਾ ਜਿਹੜਾ ਮਾਹੌਲ ਆ, ਸਿਆਸੀ ਅਖਾੜਾ ਜਿਹੜਾ, ਉਹ ਦੇਖਣ ਨੂੰ ਮਿਲੂਗਾ। ਪਰ ਮੈਂ ਇੱਕ ਗੱਲ ਇੱਥੇ ਜ਼ਰੂਰ ਕਹਿਣੀ ਚਾਹੁੰਨਾਗਾ, ਜਿਹੜੇ ਆਪਾਂ ਨੂੰ ਵੀਰ ਦੇਖ ਰਹੇ ਨੇ, ਵੀਰਾਂ, ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਵੀ ਕੱਲ ਨੂੰ ਵੋਟਾਂ ਪੈਣੀਆਂ, ਵੋਟ ਦੀ ਜਿਹੜੀ ਮੁਕਾਬਲਾ ਗਾ ਉਹ ਵੋਟ ਨਾਲ ਹੀ ਹੋਣਾ ਚਾਹੀਦਾ।
ਵੈਸੇ ਸੁਖਜਿੰਦਰ, ਲੋਕਾਂ ਦਾ ਜਿਹੜਾ ਦਿਮਾਗ ਹੈ ਨਾ, ਹੁਣ ਲੋਕਾਂ ਦਾ ਦਿਮਾਗ ਪਤਾ ਨਹੀਂ ਕਿੱਧਰ ਹੁਣ ਨਾ ਦੱਸ ਰਹੇ ਨੇ ਲੋਕ, ਦੱਸ ਨਹੀਂ ਵੀ ਰਹੇ, ਹੁਣ ਲੋਕ ਗੁੱਝੇ ਹੋਏ ਫਿਰਦੇ ਨੇ। ਕਿਵੇਂ ਇਹ ਚੱਕਰ ਆਪਾਂ ਸਮਝਦੇ ਹਾਂ ਪੰਜਾਬ ਦੇ ਜਿਹੜੇ ਹਾਲਾਤ ਨੇ। ਅੱਗੇ ਤਾਂ ਲੋਕ ਦੱਸਦੇ ਸੀ ਵੀ ਹਾਂ ਜੀ, ਅਸੀਂ ਅਕਾਲੀ ਦਲ ਨੂੰ ਪਾਵਾਂਗੇ ਜੀ, ਜਾਂ ਅਸੀਂ ਕਾਂਗਰਸ ਨੂੰ ਪਾਵਾਂਗੇ, ਜਾਂ ਅਸੀਂ ਝਾੜੂ ਨੂੰ ਵੋਟਾਂ ਪਾਵਾਂਗੇ। ਹੁਣ ਲੋਕਾਂ ਦੇ ਜਿਹੜੇ ਦਿਮਾਗ ਨੇ ਉਹ ਕਿੱਧਰ ਹੋਏ ਨੇ?
ਲੋਕ ਵੀ ਸਿਆਸਤੀ ਹੋ ਚੁੱਕੇ ਆ। ਜਿਵੇਂ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਨਾ ਵੀ ਚੁੱਪ ਕਰਕੇ ਬਸ ਦੱਬ ਦਿਓ।
ਹੁਣ ਚੀਕ ਮਰਵਾ ਦਿਓ, ਹਾਂ, ਚੀਕ ਮਰਵਾ ਦਿਓ ਉਹਨਾਂ ਦੇ ਇਹ ਬਹੁਤ।
ਹੁਣ ਲੋਕ ਚੁੱਪ ਕਰਕੇ ਹੀ ਕੰਮ ਕਰਨ ਲੱਗ ਗਏ। ਮੈਂ ਇੱਥੇ ਇਹੀ ਗੱਲ ਕਹਿਣਾ ਹੁੰਦਾ ਵੀ ਦੇਖੋ, ਵੋਟ ਦਾ ਮੁਕਾਬਲਾ ਵੋਟ ਨਾਲ, ਇਹਨੂੰ ਨਿੱਜੀ ਨਾ ਲੈ ਕੇ ਜਾਓ। ਕਦੇ ਵੀ ਰਾਜਨੀਤਿਕ ਲੀਡਰ ਨਿੱਜੀ ਹੁੰਦੇ ਹਨਾ, ਵੋਟ ਦਾ ਮੁਕਾਬਲਾ ਵੋਟ ਨਾਲ।
ਸਭ ਤੋਂ ਵੱਡੀ ਗੱਲ ਕੀਤੀ
ਦੇਖੋ, ਜਿਹਨੂੰ ਲੋਕ ਵੱਧ ਪਿਆਰ ਕਰਦੇ ਹੋਣਗੇ, ਉਹਨੂੰ ਵੱਧ ਪੈ ਜਾਣੀਆਂ। ਜਿਹਤੋਂ ਕਿਤੇ ਕਮੀਆਂ ਰਹਿ ਗਈਆਂ, ਉਹਨੂੰ ਘੱਟ ਪੈ ਜਾਣੀਆਂ।
ਘੱਟ ਪੈ ਜਾਣੀਆਂ।
ਤੇ ਉਹ ਵੀ ਮਾਲੀ ਆ ਜਿਹੜੇ ਅਖਾੜੇ 'ਚ ਉਤਰੇ ਨੇ, ਜਿਹੜੇ ਵੋਟਾਂ ਦੇਖ ਰਹੇ ਨੇ, ਭਾਈ ਮੇਰੇ ਨਾਲ ਕਿੰਨੇ ਬੰਦੇ ਨੇ, ਤੇਰੇ ਨਾਲ ਕਿੰਨੇ ਬੰਦੇ ਨੇ।
ਕਿੰਨੇ ਬੰਦੇ ਨੇ,
ਹਨਾ। ਹੁਣ ਉਹ ਹੋਣੇ ਆ ਕੰਮ ਲੋਕਾਂ 'ਚ ਕਰੇ ਕੰਮਾਂ ਦੇ ਆਧਾਰ ਤੇ, ਤੇ ਲੋਕਾਂ ਦੇ ਪਿਆਰ ਦੇ ਆਧਾਰ ਤੇ। ਸੋ ਕਈ ਬੰਦੇ ਨਾ ਮਤਲਬ ਕਿ ਲੜਾਈ ਝਗੜਾ ਕਰ ਲੈਂਦੇ ਆ ਵੋਟਾਂ ਦੇ ਵਿੱਚ, ਫਿਰ ਉਹ ਕਈ ਵਾਰ ਤਾਂ ਪੀੜ੍ਹੀਆਂ ਨੂੰ ਭੁਗਤਣਾ ਪੈਂਦਾ। ਤੇ ਕਈ ਵਾਰ ਆਪਦੀ ਜ਼ਿੰਦਗੀ ਆ ਜਿਹੜੀ ਉਹ ਬਰਬਾਦ ਹੋ ਜਾਂਦੀ ਆ। ਤੇ ਮਤਲਬ ਕਿ ਦੋ ਤਿੰਨ ਪਰਿਵਾਰਾਂ ਦੀ, ਕਿੰਨੇ ਪਰਿਵਾਰਾਂ ਦੀ ਜ਼ਿੰਦਗੀ ਬਰਬਾਦ ਕਰ ਦਿੰਦੇ ਆ। ਸੋ ਇੱਥੇ ਇਹ ਚੀਜ਼ ਆ ਵੀ ਭਾਈ ਵੋਟ ਦਾ ਮੁਕਾਬਲਾ ਵੋਟ ਨਾਲ। ਵੋਟ ਪਾਉਣੀ ਆ, ਵੋਟ ਪਵਾਉਣੀ ਆ, ਸਪੋਰਟ ਕਰਨੀ ਆ, ਸਪੋਰਟ ਕਰਾਉਣੀ ਆ, ਪਰ ਕਿਸੇ ਨਾਲ ਬਹਿਸਣਾ ਨਹੀਂ, ਲੜਨਾ ਨਹੀਂ।
ਵਿਰੋਧ ਨਾ ਕਰੋ।
ਹਾਂ, ਜੇ ਕੋਈ ਤੁਹਾਡੇ ਨਾਲ ਤਲਖੀ ਦੇ ਵਿੱਚ ਆਉਂਦਾ ਤਾਂ ਤੁਸੀਂ ਉੱਥੇ ਨਿਮਰਤਾ ਵਰਤਣੀ ਆ। ਤੁਸੀਂ ਇਹ ਨਹੀਂ ਸੋਚਣਾ ਵੀ ਅਗਲਾ ਨੀਵਾਂ ਹੋਵੇ, ਤੁਸੀਂ ਨੀਵਾਂ ਹੋਣਾ ਵੀ ਭਾਈ ਸਾਹਿਬ, ਤੁਸੀਂ ਵੀ, ਤੁਹਾਡੀ ਵੀ ਵੋਟ ਆ, ਤੁਸੀਂ ਜਿੱਥੇ ਮਰਜ਼ੀ ਪਾਓ, ਮੇਰੀ ਵੋਟ ਆ, ਮੈਂ ਜਿੱਥੇ ਮਰਜ਼ੀ ਪਾਵਾਂ। ਬਸ ਖਾਤਮਾ, ਕਿਸੇ ਨਾਲ ਬਹਿਸ ਨਹੀਂ ਕਰਨੀ। ਠੀਕ ਹੈ, ਕਿਉਂਕਿ ਹਰ ਬੰਦੇ ਨੂੰ ਵੋਟ ਦਾ ਅਧਿਕਾਰ ਹੈ ਤੇ ਹਰ ਦੀ ਇੱਕ ਵੋਟ ਪੈਂਦੀ ਆ, ਕੋਈ ਕਿੱਡੇ ਤੋਂ ਕਿੱਡਾ ਮਰਜ਼ੀ ਬੰਦਾ ਹੈ।
ਤੇ ਇੰਡੀਆ ਦੇ ਸੰਵਿਧਾਨ ਮੁਤਾਬਕ।
ਤੇ ਦੋਸਤੋ, ਗੱਲ ਆਪਾਂ ਇਹ ਵੀ ਕਰ ਲੈਂਦੇ ਆ ਵੀ ਜਿਹੜੀ ਇਹ ਵੋਟ ਪੈਣੀ ਆ ਨਾ, ਉਹ ਬਟਨ ਨਹੀਂ ਦੱਬਣਾ ਪੈਣਾਗਾ।
ਨਹੀਂ, ਉਹ ਤੁਹਾਨੂੰ ਇਸ ਵਾਰ ਤਾਂ ਬਟਨ ਵੀ ਨਹੀਂ, ਇਸ ਵਾਰ ਤਾਂ ਮੋਹਰ ਹਾਂ, ਬੈਲਟ ਪੇਪਰ।
ਮੋਹਰ ਲੱਗਣੀ ਹੈਗੀ। ਬੈਲਟ ਪੇਪਰ ਕਹਿੰਦੇ
ਨੇ। ਬੈਲਟ ਪੇਪਰ ਤੇ ਪੈਣੀ ਆ। ਸੋ ਮਤਲਬ ਕਿ ਮੋਹਰ ਲੱਗਣੀ ਆ ਤੇ ਮੋਹਰ ਲਾ ਕੇ ਆਪਣਾ ਇੰਜੋਏ ਕਰੋ, ਮਾਹੌਲ ਦੇਖੋ, ਭੈਣਾਂ ਭਾਈਆਂ ਨੂੰ ਮਿਲੋ, ਬੇਸ਼ੱਕ ਉਹ ਆਪਦੀ ਪਾਰਟੀ ਦੇ ਨੇ, ਬੇਸ਼ੱਕ ਦੂਜੀ ਪਾਰਟੀ ਦੇ ਨੇ।
ਹਾਂ।
ਆਪਾਂ ਕਿਸੇ ਦੀ ਵੋਟ ਪਿਆਰ ਨਾਲ ਲੈ ਸਕਦੇ ਹਾਂ। ਠੀਕ ਹੈ, ਕਰੜਾਈ ਨਾਲ ਨਹੀਂ। ਸੋ ਸਾਰਿਆਂ ਨਾਲ ਪਿਆਰ ਨਾਲ ਰਹਿਣਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਇਕੱਠੇ ਬੈਠੋ, ਇਕੱਠੇ ਚਾਹ ਪਾਣੀ ਪੀਓ, ਇਕੱਠੇ ਖਾਣਾ ਖਾਓ, ਵੋਟ ਜਿਹਨੂੰ ਮਰਜ਼ੀ ਪਾਓ, ਆਜ਼ਾਦ ਹੋ, ਪਰਦੇ ਦੇ ਅੰਦਰ ਹੈ। ਠੀਕ ਹੈ, ਨਾ ਕਿਸੇ ਤੋਂ ਪੁੱਛੋ ਤੇ ਨਾ ਕਿਸੇ ਨੂੰ ਦੱਸੋ। ਠੀਕ ਹੈ।
ਲਓ ਵੀ ਦੋਸਤੋ, ਰਹੋ, ਸਭ ਤੋਂ ਵੱਡੀ ਗੱਲ ਤਾਂ ਹੈ।
ਪਿਆਰ ਨਾਲ ਰਹੋ।
ਸੁਖਜਿੰਦਰ ਨੇ ਬਹੁਤ ਵਧੀਆ ਸਾਡੇ ਨਾਲ
ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਇਤਿਹਾਸਕ ਦਿਨ ਸਿਰਜਿਆ ਜਾਵੇ ਵੀ ਕਿਤੇ ਵੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਕਿਤੇ ਵੀ ਕੋਈ ਜਿਹੜਾ ਹੈਗਾ ਖਿੱਚੋਤਾਣ ਸਾਹਮਣੇ ਨਾ ਆਵੇ। ਦੁਨੀਆ ਦੇਖੇ ਵੀ ਯਾਰ ਪੰਜਾਬ ਨੇ ਵੋਟਾਂ ਵਾਲਾ ਦਿਨ ਇਤਿਹਾਸਕ ਦਿਨ ਬਣਾ ਦਿੱਤਾ, ਇੰਨੇ ਪਿਆਰ ਨਾਲ ਰਹੇ।
ਹਾਂਜੀ, ਸਾਡੇ ਨਾਲ ਬਹੁਤ ਵਧੀਆ ਜਿਹੜੇ ਭਰਾ ਸਾਡੇ ਨਾਲ ਸੁਖਜਿੰਦਰ ਜੀ ਪੱਤਰਕਾਰ ਢਵਾਲੀ ਤੋਂ, ਤੇ ਇਹਨਾਂ ਨੇ ਬਹੁਤ ਵਧੀਆ ਜਿਹੜੇ ਆਪਾਂ ਨੂੰ ਸਿੱਖਿਆ ਦਿੱਤੀ ਆ। ਤੇ ਆਪਾਂ ਵੱਧ ਤੋਂ ਵੱਧ ਦੋਸਤੋ, ਆਪਣਾ ਫਰਜ਼ ਬਣਦਾ ਹੁੰਦਾ ਵੀ ਆਪਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀਏ।
ਸੋ ਸਾਰਿਆਂ ਦਾ ਧੰਨਵਾਦ।
ਧੰਨਵਾਦ, ਸਤਿ ਸ਼੍ਰੀ ਅਕਾਲ।